ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨ ਹੋ ਕੇ ਹਟੀਆਂ ਨੇ ਤੇ ਉੱਥੇ ਹੀ ਆਜ਼ਾਦ ਚੋਣ ਨੂੰ ਲੈ ਕੇ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਅੱਜ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਸਹਿਯੋਗੀ ਸਾਡੇ ਜੁੜੇ ਨੇ ਪਰਮਵੀਰ ਸਿੰਘ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਸਵਾਗਤ ਹੈ।
ਪਰਮ ਜੀ, ਗੱਲ ਕਰੀਏ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਗਏ ਨੇ, ਕੀ ਲੱਗਦਾ ਹੈ ਕਿ ਉਹ ਹੁਣ ਜੇਲ੍ਹ ਤੋਂ ਬਾਹਰ ਆਉਣਗੇ?
ਇਹ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਆਪਾਂ ਰੋਜ਼ ਸੁਣਦੇ ਹਾਂ, ਆਪਾਂ ਵਕੀਲਾਂ ਦੀ ਵੀ ਰਾਏ ਸੁਣੀ ਹੈ, ਇੱਥੇ ਦੇ ਵਧੀਆ ਵਕੀਲ ਨੇ, ਪ੍ਰਧਾਨ ਨੇ ਧਾਰਨੀ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਸੀ।
ਜੀ।
ਉਹ ਕਹਿੰਦੇ ਸੀਗੇ ਵੀ ਐਡਾ ਬੜਾ ਕੋਈ ਦੋਸ਼ ਨਹੀਂ ਹੈ ਇਹਨਾਂ 'ਤੇ, ਵੀ ਸੱਤ ਇਕਵੰਜਾ ਦਾ ਪਰਚਾ ਜਾਂ ਐਨ ਐਸ ਏ ਹੈ, ਜੇ ਹੁਣ ਨਹੀਂ ਤਾਂ ਅੱਗੇ ਬਾਹਰ ਤਾਂ ਆਉਣਾ ਹੀ ਪੈਣਾ ਉਹਨਾਂ ਨੂੰ।
ਹੂੰ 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 ਹੂੰ
ਅਤੇ ਕਿਤੇ ਨਾ ਕਿਤੇ ਸਰਕਾਰ ਆਪਣੀ ਮੌਜੂਦਾ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੇ ਵਿੱਚ ਇਹ ਗਲੇ ਦੀ ਹੱਡੀ ਬਣੀ ਪਈ ਹੈ ਕਿ ਉਹਨਾਂ ਨੂੰ ਬਾਹਰ ਕੱਢੀਏ ਜਾਂ ਨਾ ਕੱਢੀਏ।
ਹੂੰ ਹੂੰ
ਇਹ ਹੁਣ ਆਪਣੇ ਜਿਹੜੇ ਪਹਿਲੇ ਸਿੰਘ ਨੇ ਉਹ ਵੀ ਤਾਂ ਕਿੰਨੇ ਕਿੰਨੇ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਕੀ ਪਤਾ ਅੜਿੱਕਾ ਹੀ ਲਾ ਦੇਣ, ਜੇ ਕੱਢਣਾ ਹੋਇਆ ਤਾਂ ਉਹ ਕੱਢ ਵੀ ਸਕਦੇ ਨੇ।
ਜੀ ਜੀ। ਤੇ ਕੱਲ ਉਹਨਾਂ ਦੇ ਮਾਤਾ ਪਿਤਾ ਨੇ ਮੁਲਾਕਾਤ ਕੀਤੀ ਹੈ, ਅੰਮ੍ਰਿਤਪਾਲ ਨੇ ਜੇਲ੍ਹੋਂ ਸੁਨੇਹਾ ਵੀ ਲਾਇਆ ਹੈ ਕਿ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੇਰਾ ਬਹੁਤ ਜਾਣੇ ਸਿੱਖ ਸੰਗਤ ਨੇ ਸਾਥ ਦਿੱਤਾ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਜਦੋਂ ਵੀ ਕੋਈ ਬੰਦਾ ਨਾ ਕਿਸੇ ਉਮੀਦ ਨਾਲ ਉੱਠਦਾ, ਹੁਣ ਉਸਨੇ ਕੀ ਕਰਿਆ, ਇੱਕ ਅੰਮ੍ਰਿਤ ਛਕਾਏ ਨੇ, ਜਿਹੜੇ ਨੌਜਵਾਨ ਨਸ਼ਿਆਂ 'ਚ ਲੱਗੇ ਹੋਏ ਸੀ ਉਹਨਾਂ ਨੂੰ ਸਿੱਧੇ ਰਾਹ ਪਾਤਾ।
ਹੂੰ ਹੂੰ ਜੀ।
ਜੇ ਉਸ ਨੂੰ ਚੋਣ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ, ਕੀ ਤੁਹਾਨੂੰ ਲੱਗਦਾ ਵੀ ਦੁਬਾਰੇ ਕੋਈ ਬੰਦਾ ਉੱਠ ਖੜ੍ਹਦਾ ਆਪਣੇ ਪੰਥ ਲਈ ਜਾਂ ਸਿੱਖਾਂ ਵਾਸਤੇ ਕੋਈ ਉੱਠ ਖੜ੍ਹਦਾ?
ਹੂੰ ਜੀ। ਹੂੰ
ਉਹਦਾ ਵੀ ਹੌਸਲੇ ਢਹਿ ਜਾਣੇ ਸੀ।
ਹੂੰ
ਹੁਣ ਉਹਨੂੰ ਇਹ ਤਾਂ ਪਤਾ ਵੀ ਜੇ ਮੈਂ ਆਪਣੇ ਸਿੱਖ ਪੰਥ ਲਈ ਕੁਛ ਕੀਤਾ ਤਾਂ ਮੇਰੇ ਪਿੱਛੇ ਪੰਥ ਖੜ੍ਹਾ, ਯੂਥ ਖੜ੍ਹਾ, ਆਪਣਾ ਨੌਜਵਾਨ ਆਗੂ ਤੋਂ ਲੈ ਕੇ ਜਿਹਦੀ ਵੀ ਵੋਟ ਸੀ ਉਹਨਾਂ ਨੇ ਉਹਨੂੰ ਭੁਗਤਾਈ ਹੈ।
ਹੂੰ ਹੂੰ
ਹਾਲਾਂਕਿ ਵੋਟ ਪਈ ਹੋਰ ਨੂੰ ਵੀ ਹੈ, ਕਲ ਉੱਥੇ ਕੁਲਵੀਰ ਜੀਰਾ ਖੜ੍ਹੇ ਸੀ, ਵਿਰਸਾ ਸਿੰਘ ਵਲਟੋਹਾ ਖੜ੍ਹੇ ਸੀ, ਵੋਟ ਉਹਨਾਂ ਨੂੰ ਵੀ ਗਿਰੀ ਹੈ, ਪਰ ਜ਼ਿਆਦਾ ਵੋਟ ਭਾਈ ਅੰਮ੍ਰਿਤਪਾਲ ਜੀ ਨੂੰ ਪਈ ਹੈ, ਤਾਂ ਇਹਦਾ ਮਤਲਬ ਵੀ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ।
ਜੀ। ਤੇ ਇੱਕ ਇਹਦੇ ਵਿੱਚੋਂ ਮਤਲਬ ਭਾਈ ਅੰਮ੍ਰਿਤਪਾਲ ਜਿੱਤੇ ਨੇ, ਇਹਦੇ ਵਿੱਚ ਇੱਕ ਦਿਲਚਸਪ ਜਿਹੜਾ ਕਿ ਦੇਖਣ ਨੂੰ ਚੀਜ਼ ਮਿਲ ਰਹੀ ਆ, ਕਿਤੇ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਜਿਹੜੇ ਕਿ ਹੁਣ ਨਵੇਂ ਪੰਥਕ ਬਣੇ ਫਿਰਦੇ ਨੇ, ਤੇ ਹੁਣ ਅਕਾਲੀ ਦਲ ਆਪ ਕਹਿਣ ਲੱਗ ਗਿਆ ਆ ਕਿ ਵੀ ਭਾਈ ਅੰਮ੍ਰਿਤਪਾਲ ਦੇ ਜਿਹੜਾ ਐਨ ਐਸ ਏ ਆ ਉਹਨੂੰ ਵਾਪਸ ਲਿਆ ਜਾਵੇ ਤੇ ਰਿਹਾ ਕੀਤਾ ਜਾਵੇ। ਤੁਸੀਂ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਇਹੀ ਚੀਜ਼ ਮੈਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ ਅਕਾਲੀਆਂ ਦੀ। ਪਹਿਲਾਂ ਸਾਰਿਆਂ ਦੇ ਬਿਆਨ ਆ ਰਹੇ ਸੀ ਜਦੋਂ ਕਿਸਾਨੀ ਧਰਨਾ, ਜਦੋਂ ਕਿਸਾਨੀ ਬਿੱਲ ਪਾਸ ਹੋਏ ਨੇ, ਸਾਰਿਆਂ ਨੇ ਅਕਾਲੀਆਂ ਨੇ ਮੇਨ ਲੀਡਰਾਂ ਨੇ ਕਿਹਾ ਵੀ ਕਿ ਬਿੱਲ ਚੰਗੇ ਨੇ।
ਹੂੰ ਹੂੰ
ਜਦੋਂ ਉਲਟ ਪੈ ਗਿਆ, ਲੋਕ ਪੁੱਠੇ ਪੈ ਗਏ, ਫਿਰ ਕਹਿੰਦੇ ਵੀ ਬਿੱਲ ਗਲਤ ਨੇ।
ਹੂੰ
ਐਵੇਂ ਹੀ ਪਹਿਲਾਂ ਕਹਿੰਦੇ ਸੀ ਵੀ ਕਿਹੜਾ ਪੰਥ ਆਹ ਆਪਣਾ ਕਿਹੜਾ ਪੰਥ ਦਾ ਪਹਿਰੇਦਾਰ, ਇਹ ਤਾਂ ਜੀਨਾ ਪਾਉਂਦਾ, ਹੁਣ ਸਮਰਥਨ 'ਤੇ ਆ ਗਏ।
ਹੂੰ ਹੂੰ
ਇਹ ਤਾਂ ਸਿਆਸੀ ਲੋਕ ਨੇ, ਇਹ ਤਾਂ ਆਪਣਾ ਰੰਗ ਬਦਲਦੇ ਰਹਿੰਦੇ ਨੇ, ਇਹ ਆਮ ਲੋਕਾਂ ਨੂੰ ਪਤਾ ਹੀ ਹੈ।
ਜੀ ਜੀ। ਆਜ਼ਾਦ ਚੋਣ ਲੜੀ ਹੈ ਭਾਈ ਅੰਮ੍ਰਿਤਪਾਲ ਨੇ ਵੀ, ਸਰਬਜੀਤ ਸਿੰਘ ਖਾਲਸਾ ਨੇ ਵੀ। ਭਾਈ ਅੰਮ੍ਰਿਤਪਾਲ ਤਾਂ ਹਜੇ ਜੇਲ੍ਹ ਦੇ ਵਿੱਚ ਬੰਦ ਨੇ। ਸਰਬਜੀਤ ਸਿੰਘ ਖਾਲਸਾ ਕਹਿੰਦੇ ਨੇ ਕਿ ਜਦੋਂ ਵੀ ਮੈਂ ਪਾਰਲੀਮੈਂਟ ਤੇ ਜਾਂਦਾ ਆ ਤੇ ਜਾਵਾਂਗਾ, ਮਾਫ ਕਰਨਾ, ਜਾਵਾਂਗਾ ਤਾਂ ਉੱਥੇ ਜਾ ਕੇ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਨੂੰ ਲੈ ਕੇ ਵੀ ਮੁੱਦਾ ਚੱਕੂੰਗਾ, ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕਰਾਂਗਾ। ਕੀ ਲੱਗਦਾ ਆ ਕਿ ਹੁਣ ਜਿਹੜੀ ਕਿ ਆਵਾਜ਼ ਆ ਸਿੱਖਾਂ ਦੀ ਚੱਕ ਹੋਊਗੀ?
ਦੇਖੋ, ਇਹ ਜਿਹੜੀਆਂ ਵੋਟਾਂ ਪਈਆਂ ਨੇ, ਆਪਣਾ ਜਿਹੜਾ ਆਵਾਮ ਭੁਗਤੇ ਆ ਉਹਨਾਂ ਦੇ ਹੱਕ ਵਿੱਚ, ਉਹ ਕਿਤੇ ਨਾ ਕਿਤੇ ਇਹੀ ਆਸ ਰੱਖਦਾ ਕਿ ਜੋ ਸਰਬਜੀਤ ਸਿੰਘ ਹੋਣੀ ਕਹਿ ਰਹੇ ਨੇ ਕਿ ਮੈਂ ਕਰੂੰਗਾ, ਇਹੀ ਕਰਨ ਲਈ ਹੀ ਵੋਟਾਂ ਪਾਈਆਂ ਨੇ ਵੀ ਹਾਂ, ਕਿਉਂਕਿ ਹੁਣ ਖਬਰਾਂ ਸਾਹਮਣੇ ਵੀ ਆ ਰਹੀਆਂ ਨੇ ਵੀ ਸੰਸਦ ਜੈਕਾਰਿਆਂ ਨਾਲ ਗੂੰਜ ਉੱਠਿਆ।
ਹੂੰ ਹੂੰ
ਕਿਤੇ ਨਾ ਕਿਤੇ ਚਲੋ ਵਧੀਆ ਗੱਲ ਹੈ ਵੀ ਪੰਥ ਦੀ ਗੱਲ ਹੋ ਰਹੀ ਹੈ, ਜੇ ਉਹ ਕਰਨਗੇ, ਆਪਣੇ ਬੰਦੀ ਸਿੰਘਾਂ ਨੂੰ ਛਡਾਉਣ ਦੀ ਗੱਲ ਕਰਨਗੇ, ਤਾਂ ਉਹਨਾਂ ਲਈ ਜਿਹੜੀ ਆਪਣੀ ਇਹ ਉਮੀਦ ਵੀ ਇਹੀ ਸੀ, ਜਿਤਾਉਣ ਦਾ ਉਮੀਦ ਵੀ ਇਹੀ ਸੀ ਵੀ ਉਹ ਆਪਣੇ ਲਈ ਕੰਮ ਕਰਨਗੇ, ਉਹ ਸਿੱਖਾਂ ਲਈ ਕੰਮ ਕਰਨਗੇ, ਪੰਜਾਬ ਲਈ ਕੰਮ ਕਰਨਗੇ।
ਹੂੰ ਹੂੰ
ਹੋ ਸਕਦਾ ਵਧੀਆ ਗੱਲ ਹੈ ਜੇ ਉਹ ਪੰਜਾਬ ਲਈ ਕੰਮ ਕਰਨ, ਆਪਣੇ ਸਿੱਖਾਂ ਲਈ, ਬੰਦੀ ਸਿੰਘਾਂ ਲਈ ਕੰਮ ਕਰਨ ਤਾਂ ਵਧੀਆ ਗੱਲ ਹੈ।
ਜੀ। ਤੇ ਇੱਕ ਪਾਸੇ ਹੋਰ ਦੇਖਿਆ ਜਾਵੇ, ਬਹੁਤ ਸਾਰੀ ਇਹ ਵੀ ਗੱਲ ਕਹਿ ਰਹੇ ਨੇ ਕਿ ਵੀ ਹੁਣ ਜਿਸ ਤਰ੍ਹਾਂ ਖਾਲਸਾ ਵੀ ਜਿੱਤ ਕੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਗਏ ਨੇ, ਦੂਜੇ ਪਾਸੇ ਬਾਕੀ ਉਮੀਦਵਾਰਾਂ ਨੂੰ ਅੰਮ੍ਰਿਤਪਾਲ ਨੇ ਵੀ ਟੱਕਰ ਦਿੱਤੀ ਆ, ਤੇ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਸਿੱਖਾਂ ਨੂੰ ਲੈ ਕੇ ਸੀਗਾ ਬਹੁਤ ਸਾਰਾ ਪਿਆਰ ਦੇਖਣ ਨੂੰ ਵੀ ਮਿਲਿਆ ਆ, ਤੇ ਬਾਕੀ ਪਾਰਟੀਆਂ ਤੋਂ ਯਕੀਨ ਜਿਹਾ ਟੁੱਟ ਗਿਆ ਆ।
ਨਹੀਂ, ਬਾਕੀ ਪਾਰਟੀਆਂ ਤੋਂ ਯਕੀਨ ਤਾਂ ਚਲੋ ਪਹਿਲਾਂ ਹੀ ਟੁੱਟ ਗਿਆ ਸੀ। ਜਿਹੜੇ ਹੁਣ ਭਗਵੰਤ ਮਾਨ ਸਾਹਿਬ ਨੇ, ਇਹ ਚਲੋ ਮੁੱਖ ਮੰਤਰੀ ਦੇ ਤੌਰ 'ਤੇ ਆਪਾਂ ਦੇਖੀਏ ਵੀ ਇਹਨਾਂ ਨੂੰ ਸਾਰਿਆਂ ਤੋਂ ਵੱਧ ਇਹਨਾਂ ਨੂੰ ਵੋਟ ਪਈ ਸੀ।
ਹੂੰ
ਇੱਕ ਸੌ ਬਾਨਵੇਂ ਜਿਤਾਏ ਨੇ, ਇੱਕ ਸੌ ਬਾਨਵੇਂ 'ਚੋਂ ਇੱਕ ਸੌ ਇਕਾਨਵੇਂ ਨੂੰ ਵੋਟ ਨਹੀਂ ਪਈ, ਭਗਵੰਤ ਮਾਨ ਸਾਹਿਬ ਨੂੰ ਵੋਟ ਪਈ ਆ।
ਹੂੰ
ਕਈ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡਾ ਐਮ ਐਲ ਏ ਕੌਣ ਆ, ਉਹਨਾਂ ਨੇ ਤਾਂ ਝਾੜੂ ਨੂੰ ਵੋਟ ਪਾਤੀ ਕਿਉਂਕਿ ਉਹ ਬਦਲਾਅ ਚਾਹੁੰਦੇ ਸੀ।
ਹੂੰ ਹੂੰ
ਬਾਕੀ ਪਾਰਟੀਆਂ ਤਾਂ ਆਪਾਂ ਤਾਂ ਕਹੀਏ ਕਿਉਂਕਿ ਬਾਕੀ ਪਾਰਟੀਆਂ ਤੋਂ ਤਾਂ ਲੋਕ ਅੱਕੇ ਪਏ ਸੀ।
ਹੂੰ
ਹੁਣ ਇਹ ਪਾਰਟੀ ਹੈ, ਇਹਦੇ ਲਾ ਲਓ ਵੀ ਭਗਵੰਤ ਮਾਨ ਸਾਹਿਬ ਨੇ ਇੱਕ ਵੀ ਬਿਆਨ ਨਹੀਂ ਦਿੱਤਾ, ਨਾ ਅੰਮ੍ਰਿਤਪਾਲ ਜਿੱਤਣ ਦਾ, ਨਾ ਸਰਬਜੀਤ ਖਾਲਸਾ ਦੇ ਜਿੱਤਣ ਦਾ,
ਹੂੰ ਹੂੰ
ਕਿਉਂਕਿ ਇਹ ਹੁਣ ਜਿਹੜਾ ਮੁੱਖ ਮੰਤਰੀ ਹੈ, ਮੁੱਖ ਮੰਤਰੀ ਨੂੰ ਤਾਂ ਪਲ ਪਲ ਦੀ ਖਬਰ ਹੈ।
ਹੂੰ
ਇਹ ਕਿਤੇ ਨਾ ਕਿਤੇ ਬਿਆਨ ਨਾ ਦੇਣਾ, ਇਹ ਵੀ ਕਿਤੇ ਨਾ ਕਿਤੇ ਨੈਗੇਟਿਵ 'ਚ ਜਾਂਦਾ। ਲੋਕਾਂ ਨੇ ਤੇਰ੍ਹਾਂ ਤੋਂ ਤਿੰਨ 'ਤੇ ਲਿਆ ਤੇ ਇੱਕ ਸੌ ਬਾਨਵੇਂ ਤੋਂ ਤਿੰਨ 'ਤੇ ਆ ਗਏ।
ਹੂੰ
ਹੁਣ ਤੇਰ੍ਹਾਂ ਕਹਿੰਦੇ ਸੀ ਤੇਰ੍ਹਾਂ ਜ਼ੀਰੋ ਕਰਾਂਗੇ, ਤਿੰਨ 'ਤੇ ਲਿਆ ਤੇ ਇਹ ਕਿਤੇ ਨਾ ਕਿਤੇ ਲੋਕਾਂ ਦਾ ਗੁੱਸਾ, ਉਹ ਇਹ ਪਾਰਟੀ ਨੂੰ ਵੀ ਹੁਣ ਆਮ ਪਾਰਟੀਆਂ ਵਾਂਗੇ ਦੇਖਣ ਲੱਗ ਗਏ ਲੋਕ।
ਹੂੰ ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।